ਪਿੰਡ ਵਿੱਚ ਕਹਿ ਲਓ, ਹਰ ਗਲੀ ਵਿੱਚ ਕਹਿ ਲਓ, ਜਿੱਥੇ ਜਾਓ ਇੱਕੋ ਹੀ ਮੁੱਦਾ ਨਜ਼ਰ ਆ ਰਿਹਾ। ਕੋਈ ਭੈਣ ਦੇ ਘਰ ਚਲ ਜਾਓ ਜਾਂ ਮਾਂ ਦੇ ਘਰ ਚਲ ਜਾਓ, ਇੱਕੋ ਚੀਜ਼ ਕਹਿ ਰਹੀ ਹੈ ਕਿ ਮਨਦੀਪ ਸਿੰਘ ਜੀ ਨਸ਼ਾ ਖਤਮ ਕਰੋ, ਸਾਨੂੰ ਗਲੀਆਂ ਨਾਲੇ ਤੋਂ ਕੁਛ ਨਹੀਂ ਚਾਹੀਦਾ।
ਵਿਰੋਧੀ ਲਗਾਤਾਰ ਪ੍ਰਚਾਰ ਰਹੇ ਨੇ, ਕਹਿ ਰਹੇ ਨੇ ਅਸੀਂ ਵੀ ਪੰਥਕ ਆ, ਅਕਾਲੀ ਦਲ ਹੋਵੇ, ਆਮ ਆਦਮੀ ਪਾਰਟੀ ਹੋਵੇ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸਾਡੇ ਵਿੱਚ ਵੀ ਕੋਈ ਪੰਥਕ ਚਿਹਰੇ ਹੈਗੇ ਨੇ, ਗੁਰੂ ਦਾ ਬਾਣਾ ਉਹਨਾਂ ਨੇ ਵੀ ਪਾਇਆ, ਕਿ ਇਹ ਮਨਦੀਪ ਸਿੰਘ ਹੁਣਾਂ ਦੀ ਪਾਰਟੀ ਹੀ ਕਿਉਂ ਪੰਥ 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 ਦੀ ਦੁਹਾਈ ਦੇ ਰਹੀ ਹੈ?
ਜੇ ਇਹ ਪੰਥਕ ਹੁੰਦੇ ਨਾ, ਇਹ ਭਾਈ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਚਾਰ ਸੌ ਫੁੱਟ ਉੱਪਰ ਤੇ, ਇਹਨਾਂ ਨੂੰ ਪੁੱਛੋ, ਮਾਈਕ ਤੁਸੀਂ ਲੈ ਕੇ ਨਾ ਜਾ ਕੇ ਪੁੱਛੋ, ਜਦੋਂ ਮੇਰੇ ਵੱਲੋਂ ਸਵਾਲ ਕਰਿਓ ਕਿ ਉਹਦੇ ਕੋਲ ਗਏ ਜੇ ਤੱਕ ਜਿੰਨੇ ਪੰਥਕ ਕਹਿੰਦੇ ਆਪਣੇ ਆਪ ਨੂੰ। ਭਾਈ ਚਾਰ ਸੌ ਫੁੱਟ ਟਾਵਰ ਉੱਪਰ 'ਚ ਬੈਠਾ ਵਾ, ਥੱਲੋਂ ਹੀ ਵੇਖ ਧੌਣ ਦਰਦ ਹੋਣ ਲੱਗ ਪੈਂਦੀ, ਪਰ ਉਹ ਵੀਰ ਵੱਲੋਂ ਧੰਨ ਦਾ ਜਿਗਰਾ, ਬੜੀ ਗੁਰੂ ਸਾਹਿਬ ਦੀ ਬਖਸ਼ਿਸ਼ ਜਿਹੜਾ ਇੰਨਾ ਚਿਰ ਦਾ ਉੱਪਰ ਬੈਠਾ। ਭਾਜੀ ਬਹੁਤ ਮੁਸ਼ਕਲ ਉੱਪਰ ਬਹਿਣਾ, ਛੇ ਬਾਏ ਤਿੰਨ ਦੀ ਜਗ੍ਹਾ ਤੇ ਬੈਠਾ ਜੇ। ਇਹੋ ਸਰਕਾਰ ਨੇ ਕਿਹਾ ਸੀ ਕਿ ਆਪਾਂ ਨਸ਼ੇ ਮੁਕਤ ਕਰਾਂਗੇ, ਯਾਰ ਸਾਢੇ ਤਿੰਨ ਸਾਲ ਲੱਗ ਗਏ ਤਾਂ ਨਸ਼ਾ ਮੁਕਤ ਨਹੀਂ ਹਜੇ ਤੱਕ ਤੁਹਾਡੇ ਕੋਲ ਹੋਇਆ, ਤੇ ਅੱਗੇ ਕਿਹੜੀ ਜਾਦੂ ਝੜੀ ਲਿਆਓਗੇ ਤੁਸੀਂ ਨਸ਼ਾ ਮੁਕਤ ਕਰ ਦੋਗੇ ਇੱਕਦਮ?
ਰਾਜਾ ਵੜਿੰਗ ਦੇ ਬਿਆਨ ਤੁਸੀਂ ਵੀ ਸੁਣ ਰਹੇ ਹੋਵੋਗੇ, ਕੱਲ ਰਾਤ ਦਾ ਤਾਜ਼ਾ ਜਿਹੜਾ ਬਿਆਨ ਹੈ, ਉਹ ਕਹਿੰਦੇ ਕਿ ਜਿਹੜੇ ਇਹਨਾਂ ਦੇ ਐਮਪੀ ਸਰਬਜੀਤ ਸਿੰਘ ਖਾਲਸਾ ਬਣਾਏ ਨੇ, ਉਹ ਕਦੀ ਉਹਨਾਂ ਨੇ ਜਾ ਕੇ ਵਿਧਾਨ ਸਭਾ ਦੇ ਵਿੱਚ ਫਤਿਹ ਨਹੀਂ ਬੁਲਾਏ।
ਤੁਸੀਂ ਗੁਟਕਾ ਸਾਹਿਬ ਫੜ ਕੇ ਤੁਸੀਂ ਵੀ ਸਹੁੰਆਂ ਖਾਧੀਆਂ ਇਸ ਕਿਸੇ ਟਾਈਮ ਦੇ ਉੱਤੇ, ਇਸ ਤਰ੍ਹਾਂ ਗੁਟਕਾ ਸਾਹਿਬ ਫੜ ਕੇ ਕੈਪਟਨ ਸਾਹਿਬ ਨੇ ਸਹੁੰ ਖਾਧੀ ਕਿ ਮੈਂ ਨਸ਼ਾ ਮੁਕਤ ਵੀ ਕਰ ਦਾਂਗਾ ਤੇ ਮੈਂ ਬੇਰੀ ਸਖਤ ਕਾਨੂੰਨ ਬਣਾਵਾਂਗਾ। ਕੁਝ ਵੀ ਨਹੀਂ ਕੀਤਾ ਇਹਨਾਂ ਨੇ। ਇਹ ਬਸ ਇੱਕੋ ਲਫ਼ਜ਼ ਵਰਤੀ ਜਾਂਦੇ ਹੁਣ ਆ ਕੇ ਆਪਾਂ ਗੈਂਗਸਟਰਵਾਦ ਖਤਮ ਕਰ ਦਾਂਗੇ। ਮੈਂ ਪੁੱਛਣਾ ਚਾਹੁੰਦਾ, ਕੋਈ ਮਾਂ ਦੇ ਢਿੱਡੋਂ ਗੈਂਗਸਟਰ ਨਹੀਂ ਜੰਮਦਾ। ਇਹਨਾਂ ਦੇ ਸਤਾਏ ਹੋਏ ਲੋਕ ਬਾਹਰ ਗਏ ਨੇ ਗੈਂਗਸਟਰ ਜਿਹਨਾਂ ਨੂੰ ਕਹਿੰਦੇ। ਮੈਂ ਤੇ ਕਦੀ ਜ਼ਿੰਦਗੀ ਗੈਂਗਸਟਰ ਨਾ ਕਵਾਂ, ਕਿਉਂਕਿ ਹੁਣ ਇਸ ਟਾਈਮ ਤੁਹਾਡੇ ਕੋਲ ਸਾਰਿਆਂ ਨੇ ਆਉਣਾ ਜੇ, ਝਾੜੂ ਨੇ ਵੀ, ਬੀਜੇਪੀ ਨੇ ਵੀ, ਹੱਥ ਵਾਲੇ ਨੇ ਵੀ, ਸਾਰਿਆਂ ਨੇ ਤੁਹਾਡੇ ਕੋਲ ਆਉਣਾ। ਇਹਨਾਂ ਨੇ ਤੁਹਾਨੂੰ ਇਹ ਪੈਸੇ ਵੀ ਦੇਣੇ ਜੇ, ਤੁਹਾਨੂੰ ਰਾਸ਼ਨ ਵੀ ਦੇਣਾ ਜੇ, ਤੁਹਾਨੂੰ ਸੂਟ ਵੀ ਦੇਣੇ ਜੇ, ਬਹੁਤ ਕੁਝ ਤੁਹਾਨੂੰ ਦੇਣਾ, ਕਾਫੀ ਲਾਲਚ ਦੇਣੇ ਜੇ। ਇਹਨਾਂ ਕੋਲ ਲੈ ਲਿਓ ਸਾਰਾ ਕੁਝ, ਪਰ ਨਸ਼ਾ ਨਾ ਲਿਓ।
ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਜਿੱਥੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਚੋਣ ਪ੍ਰਚਾਰ ਕਰ ਰਹੇ ਨੇ, ਤਾਂ ਵਾਰਿਸ ਪੰਜਾਬ ਦੀ ਜਥੇਬੰਦੀ ਅਤੇ ਪੰਥ ਵੱਲੋਂ ਸਾਂਝੇ ਉਮੀਦਵਾਰ ਭਾਈ ਮਨਦੀਪ ਸਿੰਘ ਵੀ ਚੋਣ ਪ੍ਰਚਾਰ ਕਰ ਰਹੇ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਲੋਕ ਉਹਨਾਂ ਦੇ ਕੋਲ ਪੁੱਜ ਰਹੇ ਤੇ ਉਹਨਾਂ ਦੇ ਨਾਲ ਤਸਵੀਰਾਂ ਖਿਚਵਾ ਰਹੇ ਨੇ। ਤੋਂ ਅੱਜ ਸੋਹਲ ਦੇ ਵਿੱਚ ਇੱਕ ਰੈਲੀ ਕੀਤੀ ਗਈ, ਭਾਈ ਮਨਦੀਪ ਸਿੰਘ ਅਤੇ ਵੱਡੇ ਪੰਥਕ ਚਿਹਰੇ ਇੱਥੇ ਪੁੱਜੇ ਅਤੇ ਸਟੇਜ ਤੋਂ ਸੰਬੋਧਨ ਕੀਤਾ ਗਿਆ। ਤਾਂ ਭਾਈ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਕੀ ਕਹਿਣਾ ਚਾਹੁੰਦੇ ਨੇ, ਕਿੱਦਾਂ ਦਾ ਹੁੰਗਾਰਾ ਲੋਕਾਂ ਦਾ ਮਿਲ ਰਿਹਾ। ਸੋ ਲਗਾਤਾਰ ਭਾਈ ਸਾਹਿਬ ਨੂੰ ਲੋਕ ਮਿਲ ਰਹੇ ਨੇ, ਤਸਵੀਰਾਂ ਕਰਾ ਰਹੇ ਨੇ। ਸੋ ਪਿੰਡ ਸੋਹਲ ਦੇ ਵਿੱਚ ਅੱਜ ਇਹ ਇਕੱਠ ਕੀਤਾ ਗਿਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ ਭਾਈ ਸਾਹਿਬ, ਕਿਵੇਂ ਦੇਖਦੇ ਹੋ, ਕਿੱਦਾਂ ਦਾ ਚੋਣ ਜਿਹੜਾ ਆਗਾਜ਼ ਕਰ ਰਹੇ ਹੋ, ਪਿੰਡਾਂ ਵਿੱਚ ਜਾ ਰਹੇ ਹੋ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਜੀ?
ਦੇਖੋ, ਹੁੰਗਾਰਾ ਬਹੁਤ ਸੋਹਣਾ ਦੇ ਰਹੀਆਂ ਸੰਗਤਾਂ, ਬਹੁਤ ਪਿਆਰ ਮਾਣ ਸਤਿਕਾਰ ਕਰ ਰਹੀਆਂ ਸੰਗਤਾਂ। ਮਤਲਬ ਜਿੰਨਾ ਸੋਚਿਆ ਸੀ ਉਹਨੂੰ ਕਈ ਗੁਣਾ ਉੱਪਰ ਹੈ ਜੀ, ਬਹੁਤ ਵਧੀਆ ਲੱਗ ਰਿਹਾ।
ਅੱਛਾ, ਲਗਾਤਾਰ ਪਿੰਡਾਂ ਵਿੱਚ ਲੋਕਾਂ ਵਿੱਚ ਆ ਰਹੇ, ਮੁੱਦੇ ਕੀ ਨੇ, ਲੋਕ ਕਹਿ ਕੀ ਰਹੇ ਨੇ ਕਿ ਇਹ ਚੀਜ਼ਾਂ ਜਿਹੜੀਆਂ ਹੁਣ ਤੱਕ ਦੀਆਂ ਸਰਕਾਰਾਂ ਨਹੀਂ ਕਰ ਪਾਈਆਂ, ਕਿਹੜੇ ਮੁੱਦੇ ਨੇ ਜਿਹੜੇ ਪਹਿਲ ਦੇ ਆਧਾਰ ਤੇ ਲੋਕ ਤੁਹਾਡੇ ਨਾਲ ਜਿਹੜੇ ਆ ਸਲਾਹ ਮਸ਼ਵਰਾ ਕਰ ਰਹੇ ਨੇ?
ਦੇਖੋ, ਜਿਹੜਾ ਸਭ ਤੋਂ ਪਹਿਲਾਂ ਜਿਹੜਾ ਪਹਿਲ ਦੇ ਆਧਾਰ ਤੇ ਮੁੱਦਾ ਨਾ, ਉਹ ਨਸ਼ੇ ਦਾ ਮੁੱਦਾ ਹੈ। ਉਹ ਕਾਫੀ ਗੰਭੀਰ ਹੈ। ਹਰ ਪਿੰਡ ਵਿੱਚ ਕਹਿ ਲਓ, ਹਰ ਗਲੀ ਵਿੱਚ ਕਹਿ ਲਓ, ਜਿੱਥੇ ਜਾਓ ਇੱਕੋ ਹੀ ਮੁੱਦਾ ਨਜ਼ਰ ਆ ਰਿਹਾ ਹੈ। ਕੋਈ ਭੈਣ ਦੇ ਘਰ ਚਲ ਜਾਓ ਜਾਂ ਮਾਂ ਦੇ ਘਰ ਚਲ ਜਾਓ, ਇੱਕੋ ਚੀਜ਼ ਕਹਿ ਰਹੀ ਹੈ ਕਿ ਮਨਦੀਪ ਸਿੰਘ ਜੀ ਨਸ਼ਾ ਖਤਮ ਕਰੋ, ਸਾਨੂੰ ਗਲੀਆਂ ਨਾਲੇ ਤੋਂ ਕੁਛ ਨਹੀਂ ਚਾਹੀਦਾ। ਜੇ ਸਾਡੀ ਨੌਜਵਾਨੀ ਬਚੇਗੀ ਤੇ ਆਪਾਂ ਗਲੀਆਂ ਨੂੰ ਵੇਖਾਂਗੇ, ਜੇ ਨੌਜਵਾਨੀ ਨਹੀਂ ਰਹੂਗੀ ਤੇ ਗਲੀਆਂ ਨਾਲ ਕੀ ਕਰਨਾ ਆਪਾਂ, ਕੋਈ ਫਾਇਦਾ ਨਹੀਂ ਹੈ। ਜਿੰਨੀਆਂ ਹੁਣ ਸਰਕਾਰਾਂ ਆ ਰਹੀਆਂ ਗਰਾਊਂਡ ਲੈਵਲ ਤੇ ਕਹਿ ਰਹੀਆਂ ਕਿ ਅਸੀਂ ਕੰਮ ਕਰਾਵਾਂਗੇ, ਨਸ਼ਾ ਮੁਕਤ ਕਰਾਵਾਂਗੇ। ਮੈਂ ਤੁਹਾਡੇ ਮਾਧਿਅਮ ਨੂੰ ਪੁੱਛਣਾ ਚਾਹੁੰਦਾ, ਤੁਸੀਂ ਸੱਤਾ 'ਚ ਰਹਿ ਚੁੱਕੇ, ਸੱਤਾ ਦਾ ਸੁੱਖ ਮਾਣ ਚੁੱਕੇ ਜੇ, ਉਦੋਂ ਕਿਉਂ ਨਹੀਂ ਕਰਾਇਆ? ਹੁਣ ਤੁਸੀਂ ਕਹਿੰਦੇ ਵੀ ਕਿ ਆਪਾਂ ਨਸ਼ਾ ਮੁਕਤ ਕਰਾਵਾਂਗੇ, ਆਪਾਂ ਨੌਕਰੀਆਂ ਦੇਵਾਂਗੇ, ਹਨਾ? ਇਹ ਗੱਲਾਂ ਫਾਇਦਾ ਕੋਈ ਨਹੀਂ ਹੁਣ ਕਰਨ ਦਾ। ਸੰਗਤਾਂ ਜਾਣ ਚੁੱਕੀਆਂ ਥੱਲੇ ਕਿ ਤੁਸੀਂ ਲੋਲੀਪੌਪ ਦਿੰਦੇ ਜੇ, ਅਸਰ ਖਤਮ ਹੋ ਚੁੱਕਾ ਲੋਲੀਪੌਪ ਦਾ ਇਹਨਾਂ ਦਾ।
ਵਿਰੋਧੀ ਲਗਾਤਾਰ ਪ੍ਰਚਾਰ ਰਹੇ ਨੇ, ਕਹਿ ਰਹੇ ਨੇ ਅਸੀਂ ਵੀ ਪੰਥਕ ਆ, ਅਕਾਲੀ ਦਲ ਹੋਵੇ, ਆਮ ਆਦਮੀ ਪਾਰਟੀ ਹੋਵੇ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸਾਡੇ ਵਿੱਚ ਵੀ ਕੋਈ ਪੰਥਕ ਚਿਹਰੇ ਹੈਗੇ ਨੇ, ਗੁਰੂ ਦਾ ਬਾਣਾ ਉਹਨਾਂ ਨੇ ਵੀ ਪਾਇਆ, ਕਿ ਇਹ ਮਨਦੀਪ ਸਿੰਘ ਹੁਣਾਂ ਦੀ ਪਾਰਟੀ ਹੀ ਕਿਉਂ ਪੰਥ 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 ਦੀ ਦੁਹਾਈ ਦੇ ਰਹੀ ਹੈ?
ਜੇ ਇਹ ਪੰਥਕ ਹੁੰਦੇ ਨਾ, ਇਹ ਭਾਈ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਚਾਰ ਸੌ ਫੁੱਟ ਉੱਪਰ ਤੇ, ਇਹਨਾਂ ਨੂੰ ਪੁੱਛੋ, ਮਾਈਕ ਤੁਸੀਂ ਲੈ ਕੇ ਨਾ ਜਾ ਕੇ ਪੁੱਛੋ, ਜਦੋਂ ਮੇਰੇ ਵੱਲੋਂ ਸਵਾਲ ਕਰਿਓ ਕਿ ਉਹਦੇ ਕੋਲ ਗਏ ਜੇ ਤੱਕ। ਜਿੰਨੇ ਪੰਥਕ ਕਹਿੰਦੇ ਆਪਣੇ ਆਪ ਨੂੰ, ਮੈਂ ਨਹੀਂ ਕਹਿੰਦਾ ਕਿ ਮੈਂ ਪੰਥਕ ਇੰਨਾ ਕਹਣਾ, ਮੈਂ ਬਹੁਤ ਗੁਰੂ ਘਰ ਦਾ ਕੁੱਕਰ ਕਹਿੰਦਾ ਆਪਣੇ ਆਪ ਨੂੰ। ਇਹਨਾਂ ਨੂੰ ਪੁੱਛਿਓ ਕਿ ਵੀਰ ਗੁਰਜੀਤ ਸਿੰਘ ਬੈਠੇ ਜੇ, ਜਾ ਕੇ ਉਹਨਾਂ ਗੱਲਬਾਤ ਕੀਤੀ ਜੇ। ਭਾਈ ਚਾਰ ਸੌ ਫੁੱਟ ਟਾਵਰ ਉੱਪਰ 'ਚ ਬੈਠਾ ਵਾ, ਥੱਲੋਂ ਹੀ ਵੇਖ ਧੌਣ ਦਰਦ ਹੋਣ ਲੱਗ ਪੈਂਦੀ, ਪਰ ਉਹ ਵੀਰ ਵੱਲੋਂ ਧੰਨ ਦਾ ਜਿਗਰਾ, ਬੜੀ ਗੁਰੂ ਸਾਹਿਬ ਦੀ ਬਖਸ਼ਿਸ਼ ਜਿਹੜਾ ਇੰਨਾ ਚਿਰ ਦਾ ਉੱਪਰ ਬੈਠਾ। ਭਾਜੀ ਬਹੁਤ ਮੁਸ਼ਕਲ ਉੱਪਰ ਬਹਿਣਾ, ਛੇ ਬਾਏ ਤਿੰਨ ਦੀ ਜਗ੍ਹਾ ਤੇ ਬੈਠਾ ਜੇ, ਤੇ ਕਿਹਦੇ ਵਾਸਤੇ ਬੈਠਾ? ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਸਤੇ ਕਿ ਸਖਤ ਕਾਨੂੰਨ ਬਣਾ ਦਿਓ, ਕਿਉਂਕਿ ਇਹੋ ਸਰਕਾਰ ਨੇ ਪਹਿਲਾਂ ਆ ਕੇ ਵਾਅਦਾ ਕੀਤਾ ਸੀ ਕਿ ਆਪਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਕਾਨੂੰਨ ਬਣਾਵਾਂਗੇ, ਪਰ ਕਿਉਂ ਨਹੀਂ ਬਣਾ ਰਹੀ? ਇਹੋ ਸਰਕਾਰ ਨੇ ਕਿਹਾ ਸੀ ਕਿ ਆਪਾਂ ਨਸ਼ੇ ਮੁਕਤ ਕਰਾਂਗੇ। ਯਾਰ ਸਾਢੇ ਤਿੰਨ ਸਾਲ ਲੱਗ ਗਏ ਤਾਂ ਨਸ਼ਾ ਮੁਕਤ ਨਹੀਂ ਅਜੇ ਤੱਕ ਹੋਇਆ, ਤੇ ਅੱਗੇ ਕਿਹੜੀ ਜਾਦੂ ਝੜੀ ਲਿਆਓਗੇ ਤੁਸੀਂ ਨਸ਼ਾ ਮੁਕਤ ਕਰ ਦੋਗੇ ਇੱਕਦਮ? ਇਹ ਸਭ ਝੂਠੇ ਲਾਰੇ ਲਾਉਂਦੇ ਪਏ, ਸਿਰਫ ਵੋਟਾਂ ਲੈਣ ਤਾਂ ਨਜ਼ਰ ਆਉਂਦੇ ਪਏ। ਉਹਨਾਂ ਦੀ ਸਾਰੀ ਕੈਬਨਿਟ ਇੱਥੇ ਆ ਚੁੱਕੇ ਨੇ, ਸਾਰੇ ਐਮਐਲਏ ਇੱਥੇ ਆ ਚੁੱਕੇ, ਪਰ ਇਹਨਾਂ ਕੋਲ ਫਰਜ਼ ਨਹੀਂ ਬਣਦਾ ਕਿ ਵੀਰ ਗੁਰਜੀਤ ਸਿੰਘ ਕੋ ਵੀ ਦਸ ਮਿੰਟ ਕੱਢ ਕੇ ਜਾਈਏ, ਪਰ ਉਹ ਉੱਥੇ ਨਹੀਂ ਜਾ ਸਕਦੇ ਜੀ।
ਚਮਨਦੀਪ ਸਿੰਘ ਜੀ, ਰਾਜਾ ਵੜਿੰਗ ਦੇ ਬਿਆਨ ਤੁਸੀਂ ਵੀ ਸੁਣ ਰਹੇ ਹੋਵੋਗੇ, ਕੱਲ ਰਾਤ ਦਾ ਤਾਜ਼ਾ ਜਿਹੜਾ ਬਿਆਨ ਹੈ, ਉਹ ਕਹਿੰਦੇ ਕਿ ਜਿਹੜੇ ਇਹਨਾਂ ਦੇ ਐਮਪੀ ਸਰਬਜੀਤ ਸਿੰਘ ਖਾਲਸਾ ਬਣਾਏ ਨੇ, ਉਹ ਕਦੀ ਉਹਨਾਂ ਨੇ ਜਾ ਕੇ ਵਿਧਾਨ ਸਭਾ ਦੇ ਵਿੱਚ ਫਤਿਹ ਨਹੀਂ ਬੁਲਾਈ। ਸੋ ਇਹੋ ਜਿਹੀ ਬਿਆਨਬਾਜ਼ੀ ਹੈ ਜਿਹੜੀ ਲਗਾਤਾਰ ਰਾਜਾ ਵੜਿੰਗ ਕਰ ਰਹੇ ਨੇ, ਸੋ ਕਿਵੇਂ ਦੇਖਦੇ ਜੋ ਇਹੋ ਜਿਹੀ ਬਿਆਨਬਾਜ਼ੀ ਨੂੰ?
ਮੈਂ ਤੁਹਾਡੇ ਮਾਧਿਅਮ ਨੂੰ ਰਾਜਾ ਵੜਿੰਗ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ, ਵੇਖੋ ਇਹ ਬਿਆਨਬਾਜ਼ੀ 'ਚ ਆਪਾਂ ਨੂੰ ਕੋਈ ਮਿਲਣਾ ਨਹੀਂ ਬੈਨੀਫਿਟ ਨਾ ਕਰਕੇ, ਜਿਹੜੇ ਆਪਾਂ ਕਦੀ ਕਿਸੇ ਦੇ ਕਰਦੀ, ਕਦੀ ਕਿਸੇ ਦੇ ਕਰਦੀ ਹੈ ਹਨਾ। ਆਪਾਂ ਗਰਾਊਂਡ ਤੇ ਮੁੱਦੇ ਵੇਖੀਏ, ਆਪਾਂ ਗਰਾਊਂਡ ਤੇ ਮੁੱਦੇ ਕੋਈ ਹੱਲ ਕੀਤੇ ਆ? ਨਸ਼ਾ ਯਾਰ ਤੁਹਾਡੇ ਕੋਲ ਮੁਕਤ ਨਹੀਂ ਹੋਇਆ, ਤੁਸੀਂ ਗੁਟਕਾ ਸਾਹਿਬ ਫੜ ਕੇ ਤੁਸੀਂ ਵੀ ਸੋਹਾਂ ਖਾਧੀਆਂ ਇਸ ਕਿਸੇ ਟਾਈਮ ਦੇ ਉੱਤੇ। ਇਸ ਤਰ੍ਹਾਂ ਗੁਟਕਾ ਸਾਹਿਬ ਫੜ ਕੇ ਕੈਪਟਨ ਸਾਹਿਬ ਨੇ ਸਹੁੰ ਖਾਧੀ ਕਿ ਮੈਂ ਨਸ਼ਾ ਮੁਕਤ ਵੀ ਕਰ ਦਾਂਗਾ ਤੇ ਮੈਂ ਬੇਦੀ ਸਖਤ ਕਾਨੂੰਨ ਬਣਾਵਾਂਗਾ। ਕੁਝ ਵੀ ਨਹੀਂ ਕੀਤਾ ਇਹਨਾਂ ਨੇ। ਹੁਣ ਤੇ ਭਾਜੀ ਕਹਿ ਲਓ ਕਿ ਜਿਹੜਾ ਮੇਨ ਮੁੱਦੇ ਆ, ਨਸ਼ੇ ਦਾ ਮੁੱਦਾ, ਬੇਰੁਜ਼ਗਾਰੀ ਦਾ ਮੁੱਦਾ, ਪੜ੍ਹਾਈ ਦਾ ਮੁੱਦਾ ਵਾ, ਯੂਨੀਵਰਸਿਟੀ ਹੋਣੀ ਚਾਹੀਦੀ ਹੈ, ਮੈਡੀਕਲ ਫ੍ਰੀ ਬੱਚਿਆਂ ਦਾ ਹੋਣਾ ਚਾਹੀਦਾ, ਇਹ ਚੀਜ਼ਾਂ ਵੱਲ ਧਿਆਨ ਦੇਣ। ਇਹ ਚੀਜ਼ਾਂ ਨੇ ਕਦੀ ਇਹਨਾਂ ਦੇ ਮੂੰਹ 'ਚ ਸੁਣੀਆਂ ਹੀ ਨਹੀਂ ਮੈਂ ਤੱਕ। ਇਹ ਬਸ ਇੱਕੋ ਲਫ਼ਜ਼ ਵਰਤੀ ਜਾਂਦੇ ਹੁਣ ਆ ਕੇ ਆਪਾਂ ਗੈਂਗਸਟਰਵਾਦ ਖਤਮ ਕਰ ਦਾਂਗੇ। ਮੈਂ ਪੁੱਛਣਾ ਚਾਹੁੰਦਾ, ਕੋਈ ਮਾਂ ਦੇ ਢਿੱਡੋਂ ਗੈਂਗਸਟਰ ਨਹੀਂ ਜੰਮਦਾ।
ਇਹਨਾਂ ਦੇ ਸਤਾਏ ਹੋਏ ਲੋਕ ਬਾਹਰ ਗਏ ਨੇ ਗੈਂਗਸਟਰ ਜਿਹਨਾਂ ਨੂੰ ਕਹਿੰਦੇ, ਮੈਂ ਤੇ ਕਦੀ ਜ਼ਿੰਦਗੀ ਗੈਂਗਸਟਰ ਨਾ ਕਵਾਂ। ਕਿਉਂ ਕਿ ਯਾਰ ਕੋਈ ਵੀ ਬੱਚਾ ਜਾਂ ਕੋਈ ਮੁੰਡਾ ਵੀਰ ਭਰਾ ਸਾਡਾ ਗੈਂਗਸਟਰ ਨਹੀਂ ਬਣਦਾ। ਕਿਉਂ? ਇਹ ਜਾਣ ਬੁੱਝ ਕੇ ਯੂਨੀਵਰਸਿਟੀ ਤੋਂ ਪਹਿਲਾਂ ਉਤਸ਼ਾਹ ਦਿੰਦੇ ਨੇ ਉਹਨਾਂ ਨੂੰ, ਨੌਜਵਾਨੀ ਨੂੰ ਅੱਗੇ ਕਰ ਦਿੰਦੇ, ਉਹ ਇਹਨਾਂ ਪਿੱਛੇ ਲੜਦੇ ਨੇ ਤੇ ਬਾਅਦ ਚੋਂ ਇਹ ਉਹਨਾਂ ਤੇ ਪਰਚੇ ਕਰਾ ਕੇ ਉਹਨਾਂ ਨੂੰ ਇੱਥੋਂ ਫਰਾਰ ਕਰਾ ਦਿੰਦੇ ਨੇ।
ਤੇ ਮਨਦੀਪ ਸਿੰਘ ਜੀ, ਲਹਿਰ ਫਿਰ ਉਹੀ ਲੱਗਦੀ ਹੈ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਵਾਰੀ ਐਮਪੀ ਬਣ ਵੇਲੇ ਜਿਹੜੀ ਲਹਿਰ ਸੀ। ਤੁਸੀਂ ਪਿੰਡਾਂ ਵਿੱਚ ਜਾ ਰਹੇ ਹੋ, ਕਿ ਉਦਾਂ ਦਾ ਹੀ ਜੋਸ਼ ਜਜ਼ਬਾ ਹੈਗਾ ਲੋਕਾਂ ਦੇ ਵਿੱਚ?
ਬਿਲਕੁਲ ਜੀ ਬਿਲਕੁਲ, ਬੜਾ ਸੰਗਤਾਂ 'ਚ ਪਿਆਰ ਮਿਲਦਾ ਪਿਆ ਵਾ। ਗੁਰੂ ਸਾਹਿਬ ਕਿਰਪਾ ਕਰਨਗੇ, ਇਹ ਲਹਿਰ ਉਸ ਤਰ੍ਹਾਂ ਹੀ ਬਰਕਰਾਰ ਰਹੇਗੀ ਜੀ।
ਅੱਛਾ, ਇਹ ਅਖੀਰ ਤੇ ਤਰਨਤਾਰਨ ਦੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕੋ ਤਰਨਤਾਰਨ ਦੇ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦਾ ਮੈਂ, ਕਿਉਂਕਿ ਹੁਣ ਇਸ ਟਾਈਮ ਤੁਹਾਡੇ ਕੋਲ ਸਾਰਿਆਂ ਨੇ ਆਉਣਾ ਜੇ, ਝਾੜੂ ਨੇ ਵੀ, ਬੀਜੇਪੀ ਨੇ ਵੀ, ਹੱਥ ਵਾਲੇ ਨੇ ਵੀ, ਸਾਰਿਆਂ ਨੇ ਤੁਹਾਡੇ ਕੋਲ ਆਉਣਾ। ਇਹਨਾਂ ਨੇ ਤੁਹਾਨੂੰ ਇਹ ਪੈਸੇ ਵੀ ਦੇਣੇ ਜੇ, ਤੁਹਾਨੂੰ ਰਾਸ਼ਨ ਵੀ ਦੇਣਾ ਜੇ, ਤੁਹਾਨੂੰ ਸੂਟ ਵੀ ਦੇਣੇ ਜੇ, ਬਹੁਤ ਕੁਝ ਤੁਹਾਨੂੰ ਦੇਣਾ, ਕਾਫੀ ਲਾਲਚ ਦੇਣੇ ਜੇ। ਇਹਨਾਂ ਕੋਲ ਲੈ ਲਿਓ ਸਾਰਾ ਕੁਝ, ਪਰ ਨਸ਼ਾ ਨਾ ਲਿਓ, ਕਿਉਂਕਿ ਨਸ਼ਾ ਸਿਹਤ ਵਾਸਤੇ ਮਾੜਾ ਵਾ। ਬਾਕੀ ਸਾਰਾ ਸਮਾਨ ਲੈ ਲਿਓ, ਕਿਉਂਕਿ ਤੁਹਾਡਾ ਆਪਣਾ ਹੀ ਤੁਹਾਨੂੰ ਵਾਪਸ ਕਰਨ ਆ ਰਹੇ। ਕਿਉਂਕਿ ਤੁਹਾਨੂੰ ਯਾਦ ਹੋਏਗਾ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਮੈਂ ਹਰ ਬੀਬੀਆਂ ਦੇ ਅਕਾਊਂਟ 'ਚ ਹਜ਼ਾਰ ਹਜ਼ਾਰ ਰੁਪਇਆ ਪਾਵਾਂਗਾ, ਹਜੇ ਤੱਕ ਆਇਆ ਨਹੀਂ। ਪਰ ਇਹ ਵੀ ਜ਼ਰੂਰ ਪੁੱਛਿਓ, ਹਜ਼ਾਰ ਹਜ਼ਾਰ ਰੁਪਇਆ ਦੇ ਦੇ ਭਰਾਵਾ, ਹੁਣ ਤੇ ਬਿਹਾਰ ਵਿੱਚ ਵੀ ਇਲੈਕਸ਼ਨ ਕਰਾਉਣ ਲੱਗੇ ਜੇ, ਉੱਥੇ ਤੁਸੀਂ ਤਿੰਨ ਤਿੰਨ ਹਜ਼ਾਰ ਦਾ ਕਰਾਰ ਕਰ ਆਏ ਜੇ, ਇੱਥੇ ਤੇ ਪਹਿਲਾਂ ਹਜ਼ਾਰ ਹਜ਼ਾਰ ਰੁਪਇਆ ਦੇ ਦਿਓ ਕਿਸੇ ਨੂੰ।
ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਭਾਈ ਮਨਦੀਪ ਸਿੰਘ ਜੀ, ਜਿਨ੍ਹਾਂ ਵੱਲੋਂ ਅੱਜ ਪਿੰਡ ਸੋਹਲ ਵਿਖੇ ਜਿਹੜੀ ਇੱਕ ਰੈਲੀ ਕੀਤੀ ਗਈ ਤੇ ਉੱਥੇ ਲੋਕ ਲਗਾਤਾਰ ਉਹਨਾਂ ਨੂੰ ਪਿਆਰ ਦੇ ਰਹੇ ਨੇ ਤੇ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜਾ ਇੱਕ ਬੀਬੀਆਂ ਦੇ ਨਾਲ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਕੀਤਾ ਸੀ, ਉਹ ਤਾਂ ਪਹਿਲਾਂ ਪੂਰਾ ਕਰ ਦੇਣ। ਕੈਮਰਾਮੈਨ ਅਮਨ ਨਾਲ ਰਵੀ ਖਹਿਰਾ, punjabi lok channel, ਤਰਨਤਾਰਨ।
ਪਿੰਡ ਵਿੱਚ ਕਹਿ ਲਓ, ਹਰ ਗਲੀ ਵਿੱਚ ਕਹਿ ਲਓ, ਜਿੱਥੇ ਜਾਓ ਇੱਕੋ ਹੀ ਮੁੱਦਾ ਨਜ਼ਰ ਆ ਰਿਹਾ। ਕੋਈ ਭੈਣ ਦੇ ਘਰ ਚਲ ਜਾਓ ਜਾਂ ਮਾਂ ਦੇ ਘਰ ਚਲ ਜਾਓ, ਇੱਕੋ ਚੀਜ਼ ਕਹਿ ਰਹੀ ਹੈ ਕਿ ਮਨਦੀਪ ਸਿੰਘ ਜੀ ਨਸ਼ਾ ਖਤਮ ਕਰੋ, ਸਾਨੂੰ ਗਲੀਆਂ ਨਾਲੇ ਤੋਂ ਕੁਛ ਨਹੀਂ ਚਾਹੀਦਾ।
ਵਿਰੋਧੀ ਲਗਾਤਾਰ ਪ੍ਰਚਾਰ ਰਹੇ ਨੇ, ਕਹਿ ਰਹੇ ਨੇ ਅਸੀਂ ਵੀ ਪੰਥਕ ਹਾਂ, ਅਕਾਲੀ ਦਲ ਹੋਵੇ, ਆਮ ਆਦਮੀ ਪਾਰਟੀ ਹੋਵੇ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸਾਡੇ ਵਿੱਚ ਵੀ ਕੋਈ ਪੰਥਕ ਚਿਹਰੇ ਹੈਗੇ ਨੇ, ਗੁਰੂ ਦਾ ਬਾਣਾ ਉਹਨਾਂ ਨੇ ਵੀ ਪਾਇਆ, ਕਿ ਇਹ ਮਨਦੀਪ ਸਿੰਘ ਹੁਣਾਂ ਦੀ ਪਾਰਟੀ ਹੀ ਕਿਉਂ ਪੰਥ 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 ਦੀ ਦੁਹਾਈ ਦੇ ਰਹੀ ਹੈ?
ਜੇ ਇਹ ਪੰਥਕ ਹੁੰਦੇ ਨਾ, ਇਹ ਭਾਈ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਚਾਰ ਸੌ ਫੁੱਟ ਉੱਪਰ ਤੇ, ਇਹਨਾਂ ਨੂੰ ਪੁੱਛੋ, ਮਾਈਕ ਤੁਸੀਂ ਲੈ ਕੇ ਨਾ ਜਾ ਕੇ ਪੁੱਛੋ, ਜਦੋਂ ਮੇਰੇ ਵੱਲੋਂ ਸਵਾਲ ਕਰਿਓ ਕਿ ਉਹਦੇ ਕੋਲ ਗਏ ਜੇ ਤੱਕ ਜਿੰਨੇ ਪੰਥਕ ਕਹਿੰਦੇ ਆਪਣੇ ਆਪ ਨੂੰ। ਭਾਈ ਚਾਰ ਸੌ ਫੁੱਟ ਟਾਵਰ ਉੱਪਰ 'ਚ ਬੈਠਾ ਵਾ, ਥੱਲੋਂ ਹੀ ਵੇਖ ਧੌਣ ਦਰਦ ਹੋਣ ਲੱਗ ਪੈਂਦੀ, ਪਰ ਉਹ ਵੀਰ ਵੱਲੋਂ ਧੰਨ ਦਾ ਜਿਗਰਾ, ਬੜੀ ਗੁਰੂ ਸਾਹਿਬ ਦੀ ਬਖਸ਼ਿਸ਼ ਜਿਹੜਾ ਇੰਨਾ ਚਿਰ ਦਾ ਉੱਪਰ ਬੈਠਾ। ਭਾਜੀ ਬਹੁਤ ਮੁਸ਼ਕਲ ਉੱਪਰ ਬਹਿਣਾ, ਛੇ ਬਾਏ ਤਿੰਨ ਦੀ ਜਗ੍ਹਾ ਤੇ ਬੈਠਾ ਜੇ। ਇਹੋ ਸਰਕਾਰ ਨੇ ਕਿਹਾ ਸੀ ਕਿ ਆਪਾਂ ਨਸ਼ੇ ਮੁਕਤ ਕਰਾਂਗੇ, ਯਾਰ ਸਾਢੇ ਤਿੰਨ ਸਾਲ ਲੱਗ ਗਏ ਤਾਂ ਨਸ਼ਾ ਮੁਕਤ ਨਹੀਂ ਹਜੇ ਤੱਕ ਤੁਹਾਡੇ ਕੋਲ ਹੋਇਆ, ਤੇ ਅੱਗੇ ਕਿਹੜੀ ਜਾਦੂ ਝੜੀ ਲਿਆਓਗੇ ਤੁਸੀਂ ਨਸ਼ਾ ਮੁਕਤ ਕਰ ਦੋਗੇ ਇੱਕਦਮ?
ਰਾਜਾ ਵੜਿੰਗ ਦੇ ਬਿਆਨ ਤੁਸੀਂ ਵੀ ਸੁਣ ਰਹੇ ਹੋਵੋਗੇ, ਕੱਲ ਰਾਤ ਦਾ ਤਾਜ਼ਾ ਜਿਹੜਾ ਬਿਆਨ ਹੈ, ਉਹ ਕਹਿੰਦੇ ਕਿ ਜਿਹੜੇ ਇਹਨਾਂ ਦੇ ਐਮਪੀ ਸਰਬਜੀਤ ਸਿੰਘ ਖਾਲਸਾ ਬਣਾਏ ਨੇ, ਉਹ ਕਦੀ ਉਹਨਾਂ ਨੇ ਜਾ ਕੇ ਵਿਧਾਨ ਸਭਾ ਦੇ ਵਿੱਚ ਫਤਿਹ ਨਹੀਂ ਬੁਲਾਈ।
ਤੁਸੀਂ ਗੁਟਕਾ ਸਾਹਿਬ ਫੜ ਕੇ ਤੁਸੀਂ ਵੀ ਸਹੁੰਆਂ ਖਾਧੀਆਂ ਇਸ ਕਿਸੇ ਟਾਈਮ ਦੇ ਉੱਤੇ। ਇਸ ਤਰ੍ਹਾਂ ਗੁਟਕਾ ਸਾਹਿਬ ਫੜ ਕੇ ਕੈਪਟਨ ਸਾਹਿਬ ਨੇ ਸਹੁੰ ਖਾਧੀ ਕਿ ਮੈਂ ਨਸ਼ਾ ਮੁਕਤ ਵੀ ਕਰ ਦਾਂਗਾ ਤੇ ਮੈਂ ਬੇਰੀ ਸਖਤ ਕਾਨੂੰਨ ਬਣਾਵਾਂਗਾ। ਕੁਝ ਵੀ ਨਹੀਂ ਕੀਤਾ ਇਹਨਾਂ ਨੇ। ਇਹ ਬਸ ਇੱਕੋ ਲਫ਼ਜ਼ ਵਰਤੀ ਜਾਂਦੇ ਹੁਣ ਆ ਕੇ ਆਪਾਂ ਗੈਂਗਸਟਰਵਾਦ ਖਤਮ ਕਰ ਦਾਂਗੇ। ਮੈਂ ਪੁੱਛਣਾ ਚਾਹੁੰਦਾ, ਕੋਈ ਮਾਂ ਦੇ ਢਿੱਡੋਂ ਗੈਂਗਸਟਰ ਨਹੀਂ ਜੰਮਦਾ। ਇਹਨਾਂ ਦੇ ਸਤਾਏ ਹੋਏ ਲੋਕ ਬਾਹਰ ਗਏ ਨੇ ਗੈਂਗਸਟਰ ਜਿਹਨਾਂ ਨੂੰ ਕਹਿੰਦੇ, ਮੈਂ ਤੇ ਕਦੀ ਜ਼ਿੰਦਗੀ ਗੈਂਗਸਟਰ ਨਾ ਕਵਾਂ, ਕਿਉਂਕਿ ਹੁਣ ਇਸ ਟਾਈਮ ਤੁਹਾਡੇ ਕੋਲ ਸਾਰਿਆਂ ਨੇ ਆਉਣਾ ਜੇ, ਝਾੜੂ ਨੇ ਵੀ, ਬੀਜੇਪੀ ਨੇ ਵੀ, ਹੱਥ ਵਾਲੇ ਨੇ ਵੀ, ਸਾਰਿਆਂ ਨੇ ਤੁਹਾਡੇ ਕੋਲ ਆਉਣਾ। ਇਹਨਾਂ ਨੇ ਤੁਹਾਨੂੰ ਇਹ ਪੈਸੇ ਵੀ ਦੇਣੇ ਜੇ, ਤੁਹਾਨੂੰ ਰਾਸ਼ਨ ਵੀ ਦੇਣਾ ਜੇ, ਤੁਹਾਨੂੰ ਸੂਟ ਵੀ ਦੇਣੇ ਜੇ, ਬਹੁਤ ਕੁਝ ਤੁਹਾਨੂੰ ਦੇਣਾ, ਕਾਫੀ ਲਾਲਚ ਦੇਣੇ ਜੇ। ਇਹਨਾਂ ਕੋਲ ਲੈ ਲਿਓ ਸਾਰਾ ਕੁਝ, ਪਰ ਨਸ਼ਾ ਨਾ ਲਿਓ।